ਹਾਂਜੀ, ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਜਿਹੜਾ ਹੈ ਚੱਲ ਰਿਹਾ ਹੈ, ਕਾਫੀ ਸਾਰਾ ਨੁਕਸਾਨ ਵੀ ਉੱਥੇ ਹੋ ਰਿਹਾ ਹੈ। ਤਾਂ ਹੁਣ ਜਿਹੜਾ ਹੈ ਇੱਕ ਗੱਲ ਜ਼ਰੂਰੀ ਹੈ ਕਿ ਜਿੰਨੀਆਂ ਵੀ ਸਟੇਟਾਂ ਦੇ ਜਿਹੜੇ ਕਿਸਾਨ ਆਪਣੀਆਂ ਮੰਗਾਂ ਦੇ ਲਈ ਸੰਘਰਸ਼ ਕਰ ਰਹੇ ਨੇ, ਜਿੱਥੇ ਅਸੀਂ ਦਿੱਲੀ ਵੱਲ ਨੂੰ ਚਾਲੇ ਪਾ ਰਹੇ ਹਾਂ, ਤਾਂ ਉੱਥੇ ਇੱਕ ਜਿਹੜਾ ਹੈ ਕੰਮ ਜ਼ਰੂਰ ਕਰੀਏ ਕਿ ਆਪਣੀ ਆਪਣੀ ਸਟੇਟ ਦੇ ਵਿੱਚ ਜਿੱਥੇ ਵੀ ਸੈਂਟਰ ਦੇ ਮਹਿਕਮੇ ਹੈ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ, ਚਾਹੇ ਉਹ ਰੇਲਵੇ ਵਿਭਾਗ ਹੈ, ਚਾਹੇ ਉਹ ਕੋਈ ਹੋਰ ਇਹਨਾਂ ਦਾ ਜਿਹੜਾ ਅਦਾਰਾ ਹੈ, ਕਿਉਂਕਿ ਸੈਂਟਰ ਨੂੰ ਬੜੀ ਵੱਡੀ ਕਮਾਈ ਵੱਖ-ਵੱਖ ਸਟੇਟਾਂ ਦੇ ਜਿਹੜੇ ਆਮ ਲੋਕ ਹੈ ਉਹਨਾਂ ਤੋਂ ਹੁੰਦੀ ਹੈ, ਚਾਹੇ ਉਹ ਗੱਲ ਰੇਲਵੇ ਸਫ਼ਰ ਦੀ ਹੋਵੇ ਜਾਂ ਡਾਕ ਵਿਭਾਗ ਦੀ ਗੱਲ ਹੋਵੇ। ਤਾਂ ਅੱਜ ਸਾਨੂੰ ਜਿਹੜਾ ਹੈ ਆਪਣੀ ਏਕਤਾ ਬਣਾ ਕੇ ਚੱਲਣ ਦੀ ਲੋੜ ਹੈ, ਤਾਂ ਕਿ ਜਿਹੜਾ ਕੇਂਦਰ ਸਰਕਾਰ ਨੂੰ ਮਜਬੂਰ ਕੀਤਾ ਜਾਵੇ, ਉਸ ਤੇ ਦਬਾਅ ਬਣਾਇਆ ਜਾਵੇ, ਤਾਂ ਕਿ ਸਾਡੇ ਜਿਹੜੇ ਮਸਲੇ ਹੈ ਉਹ ਹੱਲ ਹੋ ਸਕਣ। ਜੋ ਵੀ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਦਾ ਕੋਈ ਢੁਕਵਾਂ ਹੱਲ ਕੱਢਿਆ ਜਾਵੇ, ਕਿਉਂਕਿ ਦਸ ਜਾਂ ਪੰਦਰਾਂ ਪਰਸੈਂਟ ਕਾਰਪੋਰੇਟ ਘਰਾਣੇ ਹੈ ਜਿਨ੍ਹਾਂ ਨੂੰ ਫਾਇਦਾ ਪਹੁੰਚਾਉਣ ਦੇ ਵਾਸਤੇ ਜਾਂ ਜਿਨ੍ਹਾਂ ਦੇ ਹਿੱਤਾਂ ਦੀ ਪੂਰਤੀ ਦੇ ਵਾਸਤੇ ਕੇਂਦਰ ਸਰਕਾਰ ਜਿਹੜੀ ਹੈ ਵੱਖ-ਵੱਖ ਸਟੇਟਾਂ ਦੇ ਨਾਲ ਧੱਕਾ ਕਰ ਰਹੀ ਹੈ। ਉਹਨਾਂ ਤੇ ਨਵੇਂ-ਨਵੇਂ ਜਿਹੜੇ ਮਾਰੂ ਕਾਨੂੰਨ ਥੋਪੇ ਜਾ ਰਹੇ ਨੇ। ਤਾਂ ਆਮ ਲੋਕਾਂ ਦੇ ਵਿੱਚ ਬੜੀ ਵੱਡੀ ਪਾਵਰ ਹੁੰਦੀ ਹੈ। ਜੇਕਰ ਹਰ ਕਿਸਾਨ ਆਪਣੀ ਆਪਣੀ ਸਟੇਟ ਦੇ ਵਿੱਚ ਸੈਂਟਰ ਦੇ ਮਹਿਕਮਿਆਂ ਦਾ ਬਾਈਕਾਟ ਕਰੇ, ਤਾਂ ਮੇਰਾ ਖਿਆਲ ਹੈ ਕਿ ਇਹ ਜਿਹੜਾ ਕਿਸਾਨੀ ਅੰਦੋਲਨ ਹੈ ਇਹ ਸਾਡਾ ਸਫਲ ਹੋ ਸਕਦਾ ਹੈ। ਸੋ ਏਕਤਾ ਬਣਾ ਕੇ ਰੱਖੀਏ, ਅਕਾਲ ਪੁਰਖ ਅੱਗੇ ਅਰਦਾਸ ਕਰੀਏ ਕਿ ਸਾਡਾ ਜਿਹੜਾ ਇਹ ਸੰਘਰਸ਼ ਹੈ ਇਹ ਸਫਲ ਹੋਵੇ, ਕਿਉਂਕਿ ਜੇਕਰ ਕੇਂਦਰ ਸਰਕਾਰ ਨੂੰ ਪੈਸਾ ਜਾ ਰਿਹਾ ਹੈ ਤਾਂ ਉਹ ਆਮ ਲੋਕਾਂ ਦੀ ਕਮਾਈ ਹੈ। ਆਮ ਲੋਕ ਰੇਲਵੇ ਤੇ ਸਫ਼ਰ ਕਰਦੇ ਨੇ, ਇਸੇ ਕਰਕੇ ਬੜੀ ਵੱਡੀ ਕਮਾਈ ਆਮ ਲੋਕਾਂ ਤੋਂ ਹੁੰਦੀ ਹੈ, ਕਿਉਂਕਿ ਰੇਲਵੇ ਸਫ਼ਰ ਜਿਹੜਾ ਹੈ ਉਹ ਆਮ ਲੋਕ ਕਰਦੇ ਨੇ। ਅੰਬਾਨੀ ਜਾਂ ਅਡਾਨੀ ਤਾਂ ਹੁਣ ਰੇਲਵੇ ਸਫ਼ਰ ਕਰਦੇ ਹੀ ਨਹੀਂ।
ਉਹਨਾਂ ਕੋਲ ਤਾਂ ਆਪਦੀਆਂ ਬਹੁਤ ਵੱਡੀਆਂ ਵੀ ਵੀ ਆਈ ਪੀ ਗੱਡੀਆਂ ਨੇ। ਸੋ ਇਹ ਆਮ ਲੋਕਾਂ ਤੋਂ ਜਿਹੜੀ ਕਮਾਈ ਹੁੰਦੀ ਹੈ ਸੈਂਟਰ ਨੂੰ ਇਹਨਾਂ ਦੋ ਤਿੰਨ ਮਹਿਕਮਿਆਂ ਦੇ ਰਾਹੀਂ, ਤਾਂ ਜਦੋਂ ਇੱਥੇ ਅਸੀਂ ਉਹਨਾਂ ਦੀ ਵਿਰੋਧਤਾ ਕਰਾਂਗੇ ਤਾਂ ਮੇਰਾ ਖਿਆਲ ਹੈ ਕਿ ਕੇਂਦਰ ਸਰਕਾਰ ਨੂੰ ਝੁਕਣ ਦੇ ਵਾਸਤੇ ਮਜਬੂਰ ਹੋਣਾ ਪਵੇਗਾ ਤੇ ਤਾਂ ਹੀ ਜਿਹੜਾ ਹੈ ਸਾਡੇ ਕਿਸਾਨੀ ਮਸਲਿਆਂ ਦਾ ਕੋਈ ਹੱਲ ਨਿਕਲ ਸਕਦਾ ਹੈ, ਤੇ ਨਹੀਂ ਤਾਂ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਬਹੁਤ ਘਾਤਕ ਹੈ, ਬਹੁਤ ਭਿਆਨਕ ਹੈ। ਸੋ ਵਾਹਿਗੁਰੂ ਜੀ ਮਿਹਰ ਕਰਨ, ਸਾਡੇ ਕਿਸਾਨ ਭਰਾ ਜਿਹੜੇ ਹੈ ਇਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸੇ ਤਰ੍ਹਾਂ ਇਹ ਸੰਘਰਸ਼ ਆਪਣੇ ਹੱਕਾਂ ਦੇ ਲਈ ਕਰਦੇ ਰਹਿਣ। ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਵੱਲੋਂ ਵੀ ਕਾਫੀ ਸਾਰੇ ਜਿਹੜੇ ਸਾਡੇ ਨੌਜਵਾਨ ਉਹ ਦਿੱਲੀ ਡਟੇ ਹੋਏ ਨੇ। ਸੋ ਜਿਹੜੇ ਵੀ ਸੰਘਰਸ਼ ਕਰ ਰਹੇ ਨੇ, ਸੋ ਸਾਰਿਆਂ ਦਾ ਧੰਨਵਾਦ। ਖੁਸ਼ ਰਹੋ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।